ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਪੈਂਦੀ ਜੀ ਇਸ ਨੂੰ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਨਗ ਆ, ਕਾਕੇ ਬਰਾੜ ਕੋਲੇ ਦੋਨੇ ਸੂਏ ਸਵਾਏ ਆ ਗਏ। ਅੱਜ ਤੋਂ ਤਰੀਕ ਹੈਗੀ 30 ਤਰੀਕ, ਦਿਨ ਮੰਗਲਵਾਰ 2025 ਆ ਜੀ। ਤੇ ਇਹ ਵੀਡੀਓ ਕੱਲ੍ਹ ਨੂੰ ਦਿਨ ਬੁੱਧਵਾਰ ਨੂੰ 31 ਦਸੰਬਰ ਨੂੰ ਇਹ ਵੀਡੀਓ ਅਪਲੋਡ ਹੋਊਗੀ ਆਪਣੇ ਚੈਨਲ Kirat Dairy Farm ਤੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕਿ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੈਂ 98783 93488। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਸੂਏ ਸਵਾਏ ਨਾਗਾ ਦੇ ਦੋ ਟਾਈਮ ਤੁਸੀਂ ਚੋ ਕੇ ਲਿਜਾ ਸਕਦੇ ਹੋ ਜੀ। ਦੋ ਦਿਨ ਬਰਾੜ ਸਾਹਿਬ ਸੀਗੇ ਬਾਹਰ, ਅੱਜ ਪਿੰਡ ਆਏ ਤੇ ਅੱਜ ਹੀ ਆਪਾਂ ਇਹਨਾਂ ਦੀ ਵੀਡੀਓ ਕਵਰ ਕਰ ਰਹੇ ਆਂਗੇ। ਆਓ ਬਰਾੜ ਸਾਹਿਬ,
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੀ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਵਿਕੀ ਜਾਂਦਾ ਮਾਲ ਰੂਟੀਨ ਚ?
ਮਾਲ ਵਿਕੀ ਜਾਂਦਾ, ਮਾਲ ਵਾਲੀ ਕੋਈ ਪਰਵਾਹ ਨਹੀਂ, ਬਹੁਤ ਜ਼ਿਆਦਾ ਕਿਰਪਾ ਗੁਰੂ ਮਹਾਰਾਜ ਦੀ।
ਠੀਕ ਹੈ ਜੀ।
ਜਦੋਂ ਕੰਮ ਸੱਚਾ ਸੁੱਚਾ ਸਹੀ ਕਰਨਾ ਤੇ ਕੰਮ ਸਹੀ ਰਹਿਣਾ, ਜੇ ਗਲਤ ਤਾਂ ਗਲਤ ਹੀ ਰਹਿਣਾ।
ਸਹੀ ਗੱਲ ਹੈ ਜੀ। ਠੀਕ ਹੈ, ਦੋ ਦਿਨ ਦੋ ਦਿਨ ਫਿਰ ਗਿਆ ਹੋਇਆ ਸੀ ਕਿਤੇ?
ਸਹੀ ਨੂੰ ਗਲਤ ਨਹੀਂ ਕਰਦਾ, ਗਲਤ ਨੂੰ ਸਹੀ ਨਹੀਂ ਕਰਦਾ। ਹਾਂ, ਮੈਂ ਗਿਆ ਕਿਤੇ ਬਾਹਰ।
ਠੀਕ ਆ ਬਾਈ, ਦੋ ਵਹਿੜਾਂ ਅੱਜ ਫੇਰ?
ਦੋ ਵਹਿੜਾਂ ਬਾਈ।
ਠੀਕ ਹੈ, ਕਿੱਧਰੋਂ ਸ਼ੁਰੂ ਕਰਨਾ?
14 ਲੀਟਰ ਦੁੱਧ ਦਾ, ਮਗਰ ਵੱਛੀ ਆ, 2 ਤੋਂ 1.5 ਮਹੀਨਾ ਹੋ ਗਿਆ ਸੂਈ ਨੂੰ। ਮਗਰ ਵੱਛੀ ਆ, 14 ਲੀਟਰ ਦੁੱਧ ਹੈ।
ਠੀਕ ਆ ਬਾਈ। ਦੋ ਟਾਈਮ ਚੋ ਲਵੇ ਅਗਲਾ।
ਦੋ ਟਾਈਮ ਚੋਲੇ।
ਠੀਕ ਆ ਜੀ।
ਜਿਹਦਾ ਮੁੱਲ 41,000 ਰੁਪਏ ਹੈ।
ਅੱਛਾ, ਵਿੱਚੋਂ ਕੋਈ ਛੋਟ ਛੱਪਾ?
ਛੋਟ ਛੱਪਾ ਹੋ ਜਾਊਗਾ।
ਬਾਈ ਖੋਲ ਲਾ ਲਿਆ। ਲਓ ਵੀ ਦੋਸਤੋ, 14 ਕਿਲੋ ਦੁੱਧ ਕੰਡੇ ਵਾਲਾ ਜਿਹੜਾ ਤੁਸੀਂ ਦੋ ਟਾਈਮ ਬਾਈ ਦੇ ਘਰੋਂ ਚੋ ਲੈਣਾ ਵਾ। ਕੱਦ ਕਾਠ ਦੀ ਫੁੱਲ ਵੱਡ ਗਈ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਥੋੜ੍ਹੇ ਜਿਹੇ ਉਹ ਜੇ ਘਰੋਂ ਆਈ ਆ। ਜੇ ਕਿ ਸੇਵਾ ਸੰਭਾਲ ਚੰਗੀ ਗੁਰ ਦੁੱਧ 2 ਕਿਲੋ ਹੋਰ ਵੱਧ ਜੂਗੀ ਇਹ। ਤੋਰੇ ਤਾਰੇ ਦੀ ਜਮਾ ਓਕੇ ਆ ਗਈ, ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਲਮਕਵਾ ਹਵਾਨਾ ਨਹੀਂਗਾ। ਸੋਹਣੀ ਵਹਿੜ ਆ ਗਈ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਘੋੜੀ ਵਰਗੀ ਆ, ਵੇਖੋ ਕਿਵੇਂ ਕਰਦੀ ਹੈਗੀ, ਘੋੜੀ ਵਰਗੀ ਵਹਿੜ ਆ ਗਈ ਤੇ ਵੇਖ ਸਕਦੇ ਹੋ ਜੀ। ਤੋਰੇ ਤਾਰੇ ਦੀ ਫੁੱਲ ਚੰਗੀ ਆ ਗਈ। ਉਹ ਜੇ ਘਰੋਂ ਆਈ ਆ, ਭੁੱਖੀ ਪਈ, ਪੱਠਣ ਭਾ ਟੋਟਾ ਪਈ ਜਾਂਦੀ ਭੱਜ ਭੱਜ ਕੇ। ਤੁਸੀਂ ਦੇਖ ਸਕਦੇ ਹੋ ਸੋਹਣਾ ਹਵਾਨਾ ਫਿਟਿੰਗ ਵਾਲਾ। ਜਿਹਦੇ ਪਸੰਦ ਆਵੇ ਦੀ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਮੁੱਲ ਜਿਹਦਾ ਹੈਗਾ ਵਾ 40,000 ਰੁਪਈਆ, 41,000 ਰੁਪਈਆ, 40 ਤੇ ਇੱਕ। ਮਗਰ ਇਹਦੇ ਵੱਛੀ ਆ ਜੀ। ਆ ਮਗਰ ਦੋਸਤੋ ਵੱਛੀ ਆ ਇਹਦੇ, ਵੱਛੀ ਜਰਸੀ ਕ੍ਰਾਸ ਚ ਆ ਗਈ ਇਹਦੀ। ਮੁੱਲ 41,000 ਰੁਪਈਆ ਵਾ, ਜਮਾ ਜਾਇਜ਼ ਭਾਅ ਦਾ। 14 ਕਿਲੋ ਕੰਡੇ ਵਾਲਾ ਤੁਸੀਂ ਚੋ ਲੈਣਾ ਬਾਈ ਦੇ ਘਰੇ ਦੋ ਟਾਈਮ। ਰੂਟੀਨ 'ਚ ਵੀਡੀਓ ਪੈਂਦੀਆਂ ਇਸ ਕੋਲ ਤਾਂ ਪਾਉ ਸੇਲ ਹੋ ਕੇ ਜਾਂਦੇ ਆ ਰੋਜ਼, ਦੋ ਚਾਰ ਨਾਲ ਵੀਡੀਓ ਤੋਂ ਬਗੈਰ ਵੀ ਸੇਲ ਹੋਈ ਜਾਂਦੇ ਆਗੇ। ਸੱਚਾ ਸੱਚਾ ਜਿਹਾ ਕੰਮ ਆ ਬਾਈ ਦਾ, ਕੋਈ ਝੂਠ ਵਾਲਾ ਕੰਮ ਨਹੀਂਗਾ। ਸੂਏ ਸਵਾਏ ਤੁਹਾਡੇ ਸਾਹਮਣੇ ਆ ਜਾਣਾ ਵਾ।
10 ਤੋਂ 11 ਪਹਿਲਣ ਵੱਛੀ ਹੈ।
ਠੀਕ ਆ ਜੀ।
10 ਤੋਂ 11 ਕਿਲੋ ਦੁੱਧ ਹੈ, 10 ਕਿਲੋ ਮੰਨ ਕੇ ਚੱਲੋ ਜੀ।
ਠੀਕ ਆ ਜੀ।
ਗਰੰਟੀ ਹੈ, ਜਿਹਦਾ ਮੁੱਲ 28,000 ਹੈ।
ਠੀਕ ਆ, ਮੰਦੇ ਭਾਅ ਦੇ ਦੇਣਗਾ ਹੈ।
ਮੰਦੇ ਭਾਅ, ਹਾਂ।
ਲਓ ਦੋਸਤੋ, ਪਹਿਲਣ ਵਹਿੜ ਆ ਗਈ, ਕੋਈ 28,000 ਦਿੰਦਾਗਾ। ਇੱਥੇ ਵੱਛੀਆਂ ਵੀ ਲੋਕੀ 20 20 25 25 ਹਜ਼ਾਰ ਦਿੰਦੇ, ਦੁੱਧ 10 ਕਿਲੋ ਥੱਲੇ ਕੰਡੇ ਵਾਲਾ ਇਹਦੇ, ਜਿਹੜਾ ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋ ਲੈਣਾ ਤੁਸੀਂ। ਪਹਿਲਣ ਵੱਛੀ ਆ ਗਈ, ਜਾਤ ਕੁਆਲਿਟੀ ਬਹੁਤ ਆ।
ਫੇਸ ਜਰਸੀ ਵਾਲਾ ਵਾ, ਉਹ HF ਹਨਾ ਬਰਾੜਾ?
ਹਾਂ।
ਫੇਸ ਜਰਸੀ ਵਾਲਾ ਹਨਾ ਦੋਸਤੋ, ਇਹ ਫੇਸ ਜਰਸੀ ਵਾਲਾ ਵੈੜ ਦਾ, ਉਹ HF ਚ ਪੈਂਦੀ ਆਗੀ, ਪ੍ਰਿੰਟ HF ਵਾਲਾ ਵਾ। ਫਿਟਿੰਗ ਵਾਲਾ ਹਵਾਨਾ, ਹਵਾਨਾ ਬਹੁਤ ਸੋਹਣਾ ਵਾ ਦੋਨਾਂ ਵੈੜਾਂ ਦੇ, ਫਿਟਿੰਗ ਵਾਲੇ ਹਵਾਨੇ ਆ। ਭਲਾ 10 ਸੂਏ ਚੋਲੇ ਹਵਾਨੇ ਦਾ ਆਈ ਰਹਿਣਾ ਵਾ। ਚਾਰ ਹੀ ਥਣ ਆ, ਕੋਈ ਫੋਟ ਛਾਂਗ ਇਹਦੇ ਵੀ ਨਹੀਂ, ਫਸੀ ਖੜੀ ਹੈਗੀ, ਸੋਹਣੀ ਵੈੜ ਆ ਗਈ। ਵੀਡੀਓ ਦਾ ਸਮਾਂ ਨੋਟ ਕਰ ਲਓ, ਐਵੇਂ ਨਾ ਕੋਈ ਵੀਰ ਕਹਿ ਦੇਵੇ ਹਜੇ 4 ਵੱਜ ਕੇ 55 ਕੁ ਮਿੰਟ ਹੀ ਹੋਏ ਆਗੇ, ਕੋਈ ਵੀਰ ਕਹਿ ਦੇਵੇ ਖਣੀ ਛੱਡ ਕੇ ਬਣਾਈਆਂ ਹੋਣਗੀਆਂ। ਸਵੇਰੇ ਤੁਸੀਂ ਸ਼ਾਮ ਨੂੰ ਬਾਈ ਦੇ ਘਰੇ ਫੇਰ ਆ ਜਿਓ, ਸੁਬਾਹ ਆ ਜਿਓ ਭਲਾ ਤੁਸੀਂ, ਹਵਾਨੇ ਤੁਹਾਨੂੰ ਇਹਨਾਂ ਦੇ ਆਈ ਮਿਲਣਗੇ। ਤੁਸੀਂ ਵੇਖ ਸਕਦੇ ਸੋਹਣੀ ਵੈੜ ਆ ਗਈ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਮੁੱਲ ਜਿਹਦਾ ਹੈਗਾ ਬਰਾੜਾ 28,000 ਰੁਪਈਆ।
ਹਾਂਜੀ।
28,000 ਰੁਪਈਆ ਪਹਿਲਣ ਵੈੜ। ਇੱਥੇ ਵੱਛੀਆਂ 30 30 32 32 ਹਜ਼ਾਰ ਦੀਆਂ ਵਿਕੀ ਜਾਂਦੀਆਂ ਗੀਆਂ, ਜਿਹਨੇ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ ਗਾਂਹ ਜਾ ਕੇ, ਉਹ ਅੱਗੇ ਆਪਣੀ ਕਿਸਮਤ ਹੁੰਦੀ ਹੈਗੀ। ਪਰ ਹੁਣ ਜਿਹੜਾ ਇਹਦਾ ਅੱਜ ਦਾ ਮੁੱਲ ਤੋਕੜ ਵੈੜ 28,000 ਰੁਪਈਆ ਵਾ। ਪਹਿਲਣ ਵੈੜ ਆ ਗਈ, ਦੁੱਧ ਦੇਈ ਜਾਊਗੀ ਤੁਹਾਨੂੰ ਇਹ 10 ਕਿਲੋ ਤੇ ਚੋਈ ਜਾਣਾ ਬਾਈ ਦੇ ਝੋਲੇ ਚੋਲੇ 10 ਕਿਲੋ ਘਰੇ ਦੇਈ ਜਾਊ ਜਾ ਕੇ ਇਹ। ਜਿਹਦੇ ਪਸੰਦ ਆਵੇ ਤੁਸੀਂ ਬਰਾੜ ਸਾਹਿਬ ਨਾਲ ਗੱਲਬਾਤ ਕਰ ਲੈਣੀ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।